ਸਿੱਖਿਆ ਵਿਭਾਗ ਵਿੱਚ ਬਤੌਰ ਅਧਿਆਪਕ 21 ਸਾਲ ਦੀਆਂ ਸੇਵਾਵਾਂ ਦੇ ਕੇ, ਬੱਚਿਆਂ ਨੂੰ ਵਿੱਦਿਆ ਰੂਪੀ ਚਾਨਣ ਵੰਡ ਕੇ ਬਠਿੰਡਾ ਦੇ ਪਿੰਡ ਦਿਉਣ ਦਾ ਰਾਜਵਿੰਦਰ ਸਿੰਘ ਉਰਫ ਰਾਜ ਮਾਸਟਰ ਇਸ ਦੁਨੀਆ ਤੋਂ ਬਲੱਡ ਕੈਂਸਰ ਦੀ ਨਾਮੁਰਾਦ ਬਿਮਾਰੀ ਕਾਰਨ ਆਪਣੇ ਪਰਿਵਾਰ ਨੂੰ ਰੋਂਦੇ ਵਿਲਕਦੇ ਹਮੇਸ਼ਾ ਲਈ ਛੱਡ ਗਿਆ ਹੈ। ਐਸੋਸੀਏਟ ਪ੍ਰਾਇਮਰੀ ਅਧਿਆਪਕ ਵਜੋਂ ਸਾਲ 2023 'ਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਰੈਗੂਲਰ ਕੀਤਾ ਸੀ, ਭਾਵੇਂ ਕਿ ਕਾਗਜ਼ਾਂ ਵਿੱਚ ਹੀ ਰੈਗੂਲਰ ਸੀ, ਪੱਕੇ ਤੌਰ 'ਤੇ ਅਜੇ ਨਹੀਂ ਕੀਤਾ ਸੀ। ਫਿਰ ਵੀ ਬਹੁਤ ਵੱਡਾ ਯੋਗਦਾਨ ਹੈ ਸਿੱਖਿਆ ਵਿਭਾਗ 'ਚ ਇਹਨਾਂ ਅਧਿਆਪਕ ਸਾਥੀਆਂ ਦਾ ਅਤੇ ਇਸ ਦੁੱਖ ਦੀ ਘੜੀ ਵਿੱਚ ਅਧਿਆਪਕ ਸਾਥੀ ਉਹਨਾਂ ਦੇ ਘਰ ਦਿਉਣ ਵਿਖੇ ਉਹਨਾਂ ਦੀ ਧਰਮ ਪਤਨੀ ਹਰਮੀਤ ਕੌਰ ਬੱਚਿਆਂ ਅਤੇ ਪਰਿਵਾਰ ਨੂੰ ਧਰਵਾਸਾ ਦੇਣ ਆਏ ਆ, ਦੁੱਖ ਸਾਂਝਾ ਕਰ ਰਹੇ ਨੇ ਅਧਿਆਪਕ ਸਾਥੀ। ਸੋ
ਅੱਜ ਅਸੀਂ ਬਾਈ ਰਾਜਵਿੰਦਰ, ਐਸੋਸੀਏਟ ਪ੍ਰੀ ਪ੍ਰਾਇਮਰੀ ਅਧਿਆਪਕ, ਜੋ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹਾਂ। ਨਾਲ ਹੀ ਅਸੀਂ ਮਤਲਬ ਜਥੇਬੰਦੀ ਵੱਲੋਂ ਪਰਿਵਾਰ ਦੇ ਨਾਲ ਜਿਵੇਂ ਵੀ ਅਸੀਂ ਪਹਿਲਾਂ ਹਮੇਸ਼ਾ ਖੜ੍ਹਦੇ ਹਾਂ ਹਰੇਕ ਪਰਿਵਾਰ ਨਾਲ, ਇਹਨਾਂ ਨਾਲ ਵੀ ਅੱਜ ਅਸੀਂ ਇਸੇ ਤਰ੍ਹਾਂ ਹੀ ਖੜ੍ਹੇ ਹਾਂ, ਦੁੱਖ ਸਾਂਝਾ ਕੀਤਾ ਹੈ। ਨਾਲ ਹੀ ਜੋ ਅਸੀਂ ਆਰਥਿਕ ਜਿੰਨੀ ਕੁ ਮਦਦ ਅਸੀਂ ਇਹਨਾਂ ਦੀ ਕਰ ਸਕਦੇ ਸੀ, ਉਹ ਕੀਤੀ ਹੈ। ਤੇ ਜਥੇਬੰਦੀ ਵੱਲੋਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿਵੇਂ ਬਾਈ ਰਾਜਵਿੰਦਰ ਸਿੰਘ ਸਾਡੇ ਵਿੱਚੋਂ ਰੈਗੂਲਰ 1 ਸਾਲ ਤੋਂ ਪਹਿਲਾਂ ਹੋਏ ਸੀਗੇ, ਪਿਛਲੇ 21 ਸਾਲਾਂ ਤੋਂ ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰਦੇ ਆ ਰਹੇ ਸੀ। ਉਹਨਾਂ ਦੇ ਪਰਿਵਾਰਕ ਹਾਲਤ ਹੈ ਜਿਹੜੀ ਪਿਛਲੇ ਸਮੇਂ ਤੋਂ ਹੀ ਨਾ ਦੱਸਣਯੋਗ ਹੈ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨਾਂ ਦੇ ਪਰਿਵਾਰ ਦੀ ਸਰਕਾਰ ਦੇ ਤੌਰ ਤੇ ਮਦਦ ਕੀਤੀ ਜਾਵੇ, ਆਰਥਿਕ ਸਹਾਇਤਾ ਵੀ ਦਿੱਤੀ ਜਾਵੇ, ਨਾਲ ਜਿਵੇਂ ਹੀ ਇੱਕ ਰੈਗੂਲਰ ਮੁਲਾਜ਼ਮ ਨੂੰ ਚਲਿਆ ਜਾਂਦਾ ਦੁਨੀਆ ਤੋਂ, ਉਹਦੇ ਪਰਿਵਾਰ ਦੇ ਵਿੱਚ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਂਦੀ ਹੈ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਐਸੋਸੀਏਟ ਪ੍ਰੀ ਪ੍ਰਾਇਮਰੀ ਅਧਿਆਪਕ ਰਾਜਵਿੰਦਰ ਸਿੰਘ ਦੇ ਪਰਿਵਾਰ ਨੂੰ ਵੀ ਸਰਕਾਰੀ ਨੌਕਰੀ ਦਿੱਤੀ ਜਾਵੇ। ਅਸੀਂ ਹਮੇਸ਼ਾ ਪਰਿਵਾਰਾਂ ਦੇ ਨਾਲ ਖੜ੍ਹ ਕੇ ਇਹ ਮੰਗ ਨੂੰ ਪ੍ਰਮੋਟ ਕਰਦੇ ਰਹੇ ਹਾਂ। ਬੇਸ਼ੱਕ ਹਜੇ ਤੱਕ ਸਰਕਾਰ ਨੇ ਸਾਡੇ ਇਹਨਾਂ ਮੰਗਾਂ ਲਈ ਹਜੇ ਤੱਕ ਨਾ ਧਿਆਨ ਦੇਣ ਯੋਗ ਗੱਲਾਂ ਰੱਖੀਆਂ ਹੋਈਆਂ, ਪਰ ਅਸੀਂ ਅਪੀਲ ਕਰਦੇ ਹਾਂ ਕਿ ਪਰਿਵਾਰ ਦੇ ਲਈ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ। ਬਾਈ ਰਾਜਵਿੰਦਰ ਸਿੰਘ ਪਿਛਲੇ ਡੇਢ ਕੁ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਵੀ ਇੱਕ ਨਾਮੁਰਾਦ ਬਿਮਾਰੀ ਕੈਂਸਰ ਤੋਂ ਪੀੜਤ ਸਨ, ਜਿਨ੍ਹਾਂ ਦਾ ਇਲਾਜ ਹੈ ਜਿਹੜਾ ਉਹ ਸਿਸਟਮ, ਅਸੀਂ ਸਿਸਟਮ ਨੂੰ ਲਾਂਭਾ ਦੇਵਾਂਗੇ ਉਸ ਦਾ ਵੀ ਉਹਦੇ ਜਿਹੜਾ ਇਲਾਜ ਆ ਨਹੀਂ ਹੋ ਪਾ ਸਕਿਆ। ਸਾਡੇ ਅਧਿਆਪਕਾਂ ਦੇ ਲਈ ਨਾ ਕੋਈ ਬੀਮਾ, ਨਾ ਕੋਈ ਬਿਮਾਰੀ ਦਾ ਇਲਾਜ ਕਰਾਉਣ ਲਈ ਮੈਡੀਕਲ ਸਹੂਲਤ ਹੈ। ਅਸੀਂ ਪਰਿਵਾਰ ਦੇ ਨਾਲ ਹਮੇਸ਼ਾ ਹੀ ਖੜ੍ਹ ਕੇ ਜਥੇਬੰਦੀ ਵੱਲੋਂ ਲੋਕਾਂ ਅੱਗੇ ਭੀਖ ਮੰਗ ਕੇ ਉਹਦਾ ਇਲਾਜ ਕਰਾਉਣ ਲਈ ਅਸੀਂ ਭੱਜ ਦੌੜ ਕੀਤੀ ਸੀ, ਪਰ ਸਾਡੇ ਬਾਈ ਰਾਜਵਿੰਦਰ ਸਾਡੇ ਵਿੱਚ ਇਸ ਬਿਮਾਰੀ ਨੂੰ ਨਾ ਝੱਲਦੇ ਹੋਏ ਇਸ ਦੁਨੀਆ ਤੋਂ ਚਲੇ ਗਏ। ਤੇ ਅਸੀਂ ਕਹਿੰਦੇ ਹਾਂ ਵੀ ਅੱਗੇ ਤੋਂ ਵੀ ਜਿੰਨੇ ਵੀ ਅਧਿਆਪਕ ਹੈ, ਇਹਨਾਂ ਦੀ ਮੈਡੀਕਲ ਜਿੰਨੇ ਭੱਤੇ ਜੋ ਵੀ ਸਰਕਾਰ ਇੱਕ ਆਮ ਮੁਲਾਜ਼ਮ ਨੂੰ ਦਿੰਦੀ ਹੈ, ਸਾਰੇ ਮੁਲਾਜ਼ਮਾਂ ਨੂੰ ਉਸੇ ਤਰ੍ਹਾਂ ਮਿਲਣੇ ਚਾਹੀਦੇ ਹੈ। ਕੋਈ ਵੀ ਲੋੜ ਹੋਵੇ, ਦਿਨ ਰਾਤ, ਐਂ ਨਹੀਂ ਦੇਖਣਾ ਕਿ ਹੁਣ ਰਾਤ ਸੁੱਤਾ ਪਿਆ ਹੋਊਗਾ ਕੋਈ, ਹੈ ਨਾ। ਅਸੀਂ ਤਾਂ ਕਹਿੰਦੇ ਉਹਦੇ ਵੀ ਤੂੰ ਕਿਤੇ ਬਸ ਰੋਣਾ ਨਹੀਂ, ਰੋਣਾ ਤਾਂ ਮਤਲਬ ਹੈ ਨਾ, ਉਹਨੂੰ ਵੀ ਕਹਿੰਦੇ ਸੀ ਵੀ ਤੂੰ ਰੋਣਾ ਨਹੀਂ ਵਾ।
ਤੁਹਾਨੂੰ ਇਹ ਲੱਗਦਾ ਨਾ
ਉਹਨੂੰ ਤਾਂ ਮੈਂ ਇੱਥੋਂ ਤੱਕ ਹੌਸਲਾ ਦਿੱਤਾ ਵੀ ਤੂੰ ਆਪਦੀ ਬਿਮਾਰੀ ਵੰਡਤੀ ਲੋਕਾਂ 'ਚ, ਵੀ ਲੋਕ ਅਰਦਾਸਾਂ ਕਰਨ ਲੱਗ ਗਏ, ਹਨਾ।
ਤੁਹਾਨੂੰ ਕਦੇ ਐਂ ਲੱਗਦਾ ਹੋਵੇ ਹਨਾ, ਸਾਡੇ ਤੱਕ ਪਹੁੰਚ ਨਹੀਂ ਹੁੰਦੀ ਆ, ਲਵਪ੍ਰੀਤ ਤਾਂ ਬੈਠਾ ਹੈ ਨਾ, ਤੁਸੀਂ ਇਹਨੂੰ ਕਹੋ, ਇਹ ਸਾਡੇ ਨਾਲ ਸੰਪਰਕ 'ਚ ਹੀ ਹੈ, ਆਪੇ ਗੱਲ ਹੋ ਜਾਏਗੀ, ਤੁਸੀਂ ਨਾ ਟੈਨਸ਼ਨ ਰੱਖੋ, ਠੀਕ ਹੈ।
ਹੂੰ ਹੂੰ
ਸੁਖਵੰਤ ਹੈਗੀ ਆ, ਪਰਮਜੀਤ ਹੈ, ਸੁੱਖੀ ਨਾਲ ਹੁੰਦੀ ਹੈ, ਤੁਸੀਂ ਕਿਸੇ ਨਾਲ ਵੀ ਕਿਸੇ ਕਿਸਮ ਦੀ ਟੈਨਸ਼ਨ ਰੱਖਣ ਦੀ ਲੋੜ ਨਹੀਂ ਬਾਈ ਤੁਹਾਨੂੰ।
ਸੁਖਵੰਤ ਨਾਲ ਤੁਹਾਡੀ ਗੱਲ ਦੇ ਨਾਲ ਖੁੱਲ੍ਹ ਕੇ ਕਰ ਸਕਦੇ ਆ, ਸੁੱਖੀ ਨਾਲ ਕਰ ਸਕਦੇ, ਕਿਸੇ ਨਾਲ ਵੀ। ਹਾਂ, ਬਾਕੀ ਆਪਾਂ ਉਵੇਂ ਹੀ ਜਿਵੇਂ ਤੁਸੀਂ ਚਾਹੁੰਦੇ ਹੋ ਸੁਖਵੰਤ ਨੇ ਸਾਡੇ ਤੱਕ ਗੱਲ ਰੱਖੀ ਹੈ, ਕਰਾਂਗੇ, ਉਵੇਂ ਹੀ ਮੰਗ ਰੱਖਾਂਗੇ।
ਆਪਣਾ ਹੁਣ ਮੇਨ ਇੱਕ ਤੁਸੀਂ ਇਸ ਗੱਲ ਤੇ ਹੈ ਨਾ, ਇਹ ਚੀਜ਼ ਤਾਂ ਜੋ ਵਾਹਿਗੁਰੂ ਨੇ ਲਿਖਿਆ ਸੀ ਇਹਦਾ ਤਾਂ ਕੁਛ ਨਹੀਂ ਹੋ ਸਕਦਾ। ਗੁੜੀਆ ਵੱਲ ਧਿਆਨ ਦੇ ਕੇ ਸਭ ਤੋਂ ਪਹਿਲੇ ਆਪਾਂ ਇਹ ਕੋਸ਼ਿਸ਼ ਕਰੀਏ ਵੀ ਇਹਨੂੰ ਜਲਦੀ ਤੋਂ ਪਹਿਲਾਂ ਕਿਸੇ ਸਿਸਟਮ 'ਚ ਸੈੱਟ ਕਰੀਏ, ਹੈ ਨਾ।
ਹੂੰ
ਸਭ ਤੋਂ ਮੁੱਖ ਗੱਲ ਹੈ, ਬੇਸ਼ੱਕ ਇਹਨੂੰ +2 ETT ਕਰਾ ਕੇ ਜਾਂ ਕੁਛ ਵੀ ਕਰਾ ਕੇ ਐਨੀਥਿੰਗ, ਆਪਾਂ ਸੋਚੀਏ ਕਿ ਇਸ ਨੂੰ ਕਿਵੇਂ ਜਲਦੀ ਸੈੱਟ ਕਰਨਾ, ਕਿਉਂਕਿ ਆਪਣਾ ਹੁਣ ਸਿਸਟਮ ਇਹਦੇ 'ਤੇ ਹੈ ਸਾਰਾ। ਤੇ ਤੋਂ ਹੌਸਲਾ ਰੱਖੋ, ਵਾਹਿਗੁਰੂ ਮਿਹਰ ਰੱਖੂ, ਜਿੰਨਾ ਕੁ ਅਸੀਂ ਹੈਗੇ ਆ ਬਈ ਕਦੇ ਨਹੀਂ ਭੱਜਾਂਗੇ ਤੁਹਾਡੇ ਤੋਂ।
ਹਾਂ, ਤੁਹਾਡੇ ਨਾਲ ਖੜੇ ਆ, ਪਰਮਾਤਮਾ ਨੇ ਜਿੰਨਾ ਕੁ ਸਾਨੂੰ ਦਿੱਤਾ ਉਨਾ ਕੁ ਅਸੀਂ ਤੁਹਾਡੇ ਨਾਲ ਖੜੇ ਹਾਂ।
ਕੋਈ ਨੀ, ਧੰਨਵਾਦ। ਚੰਗਾ ਬੇਟੇ।
ਤੂੰ ਪੜ੍ਹਨਾ, ਐ ਨਹੀਂ ਸੋਚਣਾ ਕਿ ਹੁਣ ਮੈਂ ਨੂੰ ਪਾਪਾ ਨੇ ਨਹੀਂ ਇਹ ਗੱਲ ਨਹੀਂ ਕਰਨੀ।
ਹਾਂ। ਜੋ ਤੇਰਾ ਡੈਡੀ ਕਹਿ ਕੇ ਗਿਆ, ਤੂੰ ਉਹ ਕਰ। ਜੇ ਕੋਈ ਸਾਡੀ ਮਦਦ ਦੀ ਲੋੜ ਹੈ ਤਾਂ ਦੱਸ ਸਾਨੂੰ।
ਸਾਨੂੰ ਜਦੋਂ ਵੀ ਤੈਨੂੰ ਐ ਜੀ ਕਰਦਾ, ਉੱਥੋਂ ਵੀ ਭਾਵੇਂ ਦੀ ਤੂੰ ਸੁਨੇਹਾ ਭੇਜ ਦੇ, ਅਸੀਂ ਤੇਰੇ ਨਾਲ।
ਤੇਰੇ ਨਾਲ ਖੜੇ, ਕੋਈ ਗੱਲ
ਲਿਆਉਣ ਦੀ ਲੋੜ ਹੈ, ਕੋਈ ਹੋਰ ਹੈ, ਹਨਾ, ਜੋ ਕੋਈ ਭਾਵੇਂ ਦੀ ਕਿਸੇ ਦੀ ਮਰਜ਼ੀ ਡਿਊਟੀ ਲੱਗ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ।